क्षत्रियों का विवाह क्षत्रियों में, वैश्यों का विवाह वैश्यों में और शूद्रों का विवाह शूद्रों में। क्या सुअर से कभी शेर पैदा हो सकता है? फिर वैश्या है जिसका कोई नियम नहीं है, और तुम अच्छे घर की बहू बेटी हो, कल को तुम मां बनोगी। लड़की ब्राह्मण है और पिता शूद्र है। अब जो तुम्हारी औलाद होगी, संतान, तुम उसे क्या नाम दोगे? वो ब्राह्मण कहलाएगा कि शूद्र कहलाएगा? बताओ। ना वो पूरा ब्राह्मण हुआ, ना वो पूरा शूद्र हुआ, वह हो गया वर्ण संकरी। वर्ण संकरी का मतलब विचारों की संकीर्णता, छोटे विचार वाला, छोटी बुद्धि वाला। फिर आप उसको कितना समझाओ, वो नहीं समझेगा।
ਸਤ ਸੰਗਤ ਜੀ, ਅ, ਆਪ ਜੀ ਨੇ ਇੱਕ ਨਾ ਆ ਜਿਹੜੀ ਵੀਡੀਓ ਸਰਵਣ ਕੀਤੀ ਆ, ਇਹ ਕਹਿ ਰਿਹਾ ਕਿ ਜੇ ਬ੍ਰਾਹਮਣੀ ਦਾ ਵਿਆਹ ਸ਼ੂਦਰ ਨਾਲ ਕਰ ਦਿੱਤਾ ਜਾਵੇ, ਹਨਾ, ਤੇ ਨਾਲ ਬੜਾ ਕੁਝ ਕਹਿ ਗਿਆ ਹੈ, ਹਨਾ, ਕੋਠੇ ਵਾਲੀ ਦੱਸ ਗਿਆ, ਹਨਾ, ਫਿਰ ਉਹਦੇ ਬੱਚੇ ਪੈਦਾ ਹੋਣਗੇ। ਇਹ ਕਹਿ ਰਿਹਾ ਕਿ ਉਹਦੇ ਬੱਚੇ ਪੈਦਾ ਹੋਣਗੇ, ਉਹ ਬੱਚੇ ਕਿੱਦਾਂ ਦੇ ਹੋਣਗੇ? ਹੁਣ ਇਹਦੇ ਕਹਿਣ ਦੇ ਮੁਤਾਬਕ ਉਹ ਬੱਚੇ ਘੱਟ ਬੁੱਧੀ ਵਾਲੇ ਹੋਣਗੇ, ਇਹਦੇ ਕਹਿਣ ਦੇ ਮੁਤਾਬਕ। ਅੱਛਾ, ਹੁਣ ਮੈਂ ਅਹ, ਮੈਨੂੰ ਇਸ ਤਰ੍ਹਾਂ ਲੱਗਦਾ ਆ ਕਿ ਇਹਨੂੰ ਜਵਾਬ ਦੇਣਾ ਜ਼ਰੂਰੀ ਆ। ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ, ਪੰਡਤ ਜੀ ਧਿਆਨ ਨਾਲ ਸੁਣਿਓ ਜਰਾ, ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਆ, ਜਲ ਕੀ ਭੀਤ ਪਵਨ ਕਾ ਥੰਬਾ ਰਤਕ ਬੂੰਦ ਕਾ ਗਾਰਾ। ਜਿਹੜਾ ਸਾਡਾ ਸਰੀਰ ਆ, ਇਹ ਜਲ ਪਝੱਤਰ ਪਰਸੈਂਟ, ਬਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਪਝੱਤਰ, ਤਿੰਨ ਨੋਟ ਕਰੀ, ਤਿੰਨਾਂ ਦੇ ਵਿੱਚ ਟਿਕਿਆ ਰਹਿੰਦਾ ਇਦਾਂ ਕਰਕੇ। ਗੁਰੂ ਸਾਹਿਬ ਕਹਿ ਰਹੇ, ਮੈਂ ਨਹੀਂ ਕਹਿ ਰਿਹਾ। ਜਲ ਕੀ ਭੀਤ ਪਵਨ ਕਾ ਥੰਬਾ ਰਤਕ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਵਸੇ ਵਿਚਾਰਾ। ਜਲ ਕੀ ਭੀਤ ਪਵਨ ਕਾ ਥੰਬਾ, ਹਵਾ ਦੇ ਨਾਲ ਇਹ ਥੰਬਾ ਖੜਾ ਆ, ਠੀਕ ਹੈ, ਸਮਝ ਆ ਰਹੀ? ਅੱਛਾ, ਪਵਨ ਕਾ ਥੰਬਾ ਰਤਕ ਬੂੰਦ ਕਾ ਗਾਰਾ, ਇਹਦੇ ਵਿੱਚ ਜਦੋਂ ਸੋਚ ਤਿਆਰ ਹੁੰਦੀ ਆ, ਉਹ ਖੂਨ ਜਦੋਂ ਚੱਲਦਾ ਉਹਦੇ ਨਾਲ ਤਿਆਰ ਹੁੰਦੀ ਆ। ਅੱਛਾ, ਜਿਹੜਾ ਸ਼ੂਦਰ ਆ ਤੇ ਬ੍ਰਾਹਮਣਾਂ ਦੀ ਤੂੰ ਕਹਿੰਦਾ ਵੀ ਲੜਕੀ ਹੋਵੇ ਤਾਂ ਸ਼ੂਦਰਾਂ ਦਾ ਹੋਵੇ ਬੱਚਾ ਪੁੱਤਰ, ਉਹ ਘੱਟ ਬੁੱਧੀ ਵਾਲੇ ਪੈਦਾ ਹੋਣਗੇ। ਸਤਿਗੁਰੂ ਰਵਿਦਾਸ ਮਹਾਰਾਜ ਤੁਹਾਡੇ ਤੇ ਸਵਾਲ ਕੀਤਾ ਹੋਇਆ। ਕਬੀਰ ਸਾਹਿਬ ਤੁਹਾਨੂੰ ਪੁੱਛਦੇ, ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਆਣ ਬਾਟ ਕਾਹੇ ਨਹੀਂ ਆਇਆ? ਤੇਰਾ ਆਉਣ ਦਾ ਰਸਤਾ ਤੇ ਮੇਰਾ ਆਉਣ ਦਾ ਰਸਤਾ ਸੇਮ ਕਿਉਂ ਆ? ਤੇਰੀਆਂ ਨਸਾਂ ਦੇ ਵਿੱਚ ਦੁੱਧ ਕਿਉਂ ਨਹੀਂ ਚੱਲਦਾ?
ਕਬੀਰ ਸਾਹਿਬ ਨੇ ਇਹ ਤੁਹਾਡੇ ਵਰਗੇ ਗੁੰਡੇ ਕਿਸਮ ਦੇ ਲੋਕਾਂ ਨੇ, ਜਿਨ੍ਹਾਂ ਨੇ ਧਰਮ ਦਾ ਡਰਾਵਾ ਦੇ ਕੇ, ਧਰਮ ਬੜਾ ਸੌਖਾ ਆ, ਧਰਮ ਦਾ ਡਰਾਵਾ ਦੇ ਕੇ ਲੋਕਾਂ ਨੂੰ ਬੇਵਕੂਫ ਬਣਾਇਆ। ਗੁਰੂ ਸਾਹਿਬ ਕਹਿੰਦੇ ਜਲ ਕੀ ਭੀਤ ਪਵਨ ਕਾ ਥੰਬਾ, ਰਤ ਕ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਬਸੇ ਵਿਚਾਰਾ। ਰਤ ਕ ਬੂੰਦ ਕਾ ਗਾਰਾ ਜਿਹੜਾ ਅਸੀਂ ਖਾਂਦੇ ਆ, ਖਾਣ ਤੋਂ ਖੂਨ ਬਣਦਾ, ਉਸ ਖੂਨ ਦੇ ਵਿੱਚੋਂ ਮਨੁੱਖ ਪੈਦਾ ਹੋਣ ਦਾ ਬੀਜ ਬਣਦਾ, ਮਨੁੱਖਾਂ ਦਾ ਬੀਜ ਬਣਦਾ। ਮਾਤਾ ਦੇ ਅੰਦਰ ਧਰਤੀ ਆ ਜਿੱਥੇ ਬੀਜਿਆ ਜਾਂਦਾ, ਪਿਤਾ ਦੇ ਅੰਦਰ ਬੀਜਿਆ। ਸਮਝ ਆ ਰਹੀ ਹੈ? ਹੁਣ ਮੈਂ ਤੈਨੂੰ ਸਵਾਲ ਕਰਦਾ ਵੀ ਜਿਹੜੇ ਤੁਸੀਂ ਬ੍ਰਾਹਮਣ ਲੋਕ ਹੋ, ਤੁਹਾਡੇ ਘਰਾਂ ਦੇ ਵਿੱਚ ਲੱਕੜਾਂ ਖਾਧੀਆਂ ਜਾਂਦੀਆਂ, ਜਾਂ ਤੁਹਾਡੇ ਘਰਾਂ ਦੇ ਵਿੱਚ ਜਿਹੜਾ ਤੁਸੀਂ ਕਹਿੰਦੇ ਆ ਵੀ ਬੁੱਧੀ ਘੱਟ ਉਹਦੀ, ਬੁੱਧੀ ਘੱਟ ਹੋ ਗਈ ਉਹਦੀ, ਜੇ ਸ਼ੂਦਰ ਜਾਂ ਤਾਂ ਨੀ ਨੀਚ ਲੋਕ, ਨੀਚਾਂ ਦਾ ਪੁੱਤਰ ਹੋਵੇ, ਬ੍ਰਾਹਮਣੀ ਹੈਨਾ ਬੇਟੀ ਹੋਵੇ, ਤੂੰ ਕਹਿੰਦਾ ਵੀ ਉਹ ਘੱਟ ਬੁੱਧੀ ਵਾਲੇ ਹੋਣਗੇ। ਮੈਨੂੰ ਲੱਗਦਾ ਵੀ ਜੇ ਕਿਤੇ ਇਦਾਂ ਹੋਵੇ, ਧਿਆਨ ਨਾਲ ਸੁਣੀ, ਧਿਆਨ ਨਾਲ ਸੁਣੀ, ਜਦੋਂ ਕਿਰਤੀ ਲੋਕ ਕੰਮ ਕਰਦੇ ਆ, ਜਿਹਨਾਂ ਨੂੰ ਤੁਸੀਂ ਨੀਚ ਕਹਿੰਦੇ ਆ ਕਿਰਤੀਆਂ ਨੂੰ, ਜਦੋਂ ਉਹ ਕਿਰਤੀ ਕੰਮ ਕਰਦਾ ਆ, ਉਸ ਕਿਰਤੀ ਦੇ ਅੰਦਰ ਖੂਨ ਬਣਦਾ, ਉਹਨੂੰ ਮੁੜਕਾ ਆਉਂਦਾ, ਜਿਹੜੇ ਕੁਦਰਤੀ ਤੱਤ ਆ ਉਹਦੇ ਅੰਦਰ ਆਉਂਦੇ ਆ। ਜੇ ਉਹ ਤੱਤ ਤੇਰੇ ਕਹਿਣ ਦੇ ਮੁਤਾਬਕ, ਤੇਰੇ ਕਹਿਣ ਦੇ ਮੁਤਾਬਕ ਕਿ ਬ੍ਰਾਹਮਣਾਂ ਦੀ ਕੁੜੀ ਹੋਵੇ ਤਾਂ ਸ਼ੂਦਰਾਂ ਦਾ ਮੁੰਡਾ ਹੋਵੇ, ਜੇ ਉਸ ਉਹਨਾਂ ਦਾ ਵਿਆਹ ਕੀਤਾ ਜਾਵੇ, ਵਿਆਹ ਕਰਨ ਤੋਂ ਬਾਅਦ ਫਿਰ ਉਹਨਾਂ ਦੇ ਅੰਦਰ ਜਿਹੜੀ ਮਨੁੱਖਤਾ ਦੇ ਕਾਨੂੰਨ ਨੇ, ਜਦੋਂ ਉਹਨੇ ਕਾਨੂੰਨਾਂ ਨੂੰ ਛੇੜਨਾ ਉਹਨਾਂ ਨੇ, ਤੇ ਨਾਰਮਲ ਬੱਚੇ ਆਉਣੇ ਆ। ਹੁਣ ਤੁਹਾਡੇ ਵਾਂਗੂ ਪੱਤੇ ਤੋਂ ਤਾਂ ਪੈਦਾ ਨਹੀਂ ਹੋ ਜਾਣਾ, ਹਨਾ, ਵੀ ਕਦੀ ਪੱਤੇ ਚੋਂ ਪੈਦਾ ਹੋ ਗਿਆ, ਕਦੀ ਕਿਤੇ ਹੋ ਗਿਆ, ਕਦੀ ਕਮਲ ਦੇ ਫੁੱਲ ਚੋਂ ਹੋ ਗਿਆ, ਇਦਾਂ ਤਾਂ ਹੋਣੀ ਨਹੀਂ। ਮੇਰੀ ਸਮਝ ਆ ਰਹੀ ਮੈਂ ਕੀ ਕਹਿ ਰਿਹਾ? ਇੱਥੇ ਤੱਕ ਪਹੁੰਚਾਇਓ ਜਰੂਰ ਮੇਰੀ ਵੀਡੀਓ, ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਆ। ਜਲ ਕੀ ਭੀਤ ਪਵਨ ਕਾ ਪਵਨ ਕਾ ਥੰਬਾ, ਰਤ ਕ ਬੂੰਦ ਕਾ ਗਾਰਾ, ਰਤ ਕ ਬੂੰਦ ਕਾ ਗਾਰਾ, ਜਿਹੜਾ ਖੂਨ ਦੇ ਉੱਤੋਂ ਬੀਜ ਬਣਦਾ। ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਨੇ। ਇਹ ਤੁਹਾਡੇ ਪੁਰਖਿਆਂ ਨੂੰ ਜਵਾਬ ਦਿੱਤੇ ਹੋਏ ਆ ਸਤਿਗੁਰੂ ਜੀ ਨੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਜਾ ਚਾਲੀ ਸ਼ਬਦ, ਚਾਲੀਆਂ ਬਾਰੇ ਪਤਾ ਤੈਨੂੰ? ਸਮਝ ਆ ਰਹੀ ਕਿ ਨਹੀਂ ਆ ਰਹੀ? ਮੈਨੂੰ ਲੱਗਦਾ ਤੈਨੂੰ ਆ ਨਹੀਂ ਰਹੀ ਸਮਝ। ਤੂੰ ਦੱਸਦਾ ਆ ਵੀ ਉਹ ਘੱਟ ਬੁੱਧੀ ਵਾਲੇ ਹੋਣਗੇ। ਮੈਂ ਕਹਿੰਦਾ ਉਹ ਜੇ ਬ੍ਰਾਹਮਣਾਂ ਦੀ ਬੱਚੀ ਹੋਵੇ, ਸਾਡੀਆਂ ਨੇ ਧੀਆਂ ਸਾਰੀਆਂ, ਨਾ ਬ੍ਰਾਹਮਣ ਦੀ ਧੀ ਵੱਖਰੀ ਆ, ਨਾ ਜੱਟ ਦੀ ਵੱਖਰੀ, ਨਾ ਚਮਾਰ ਦੀ ਵੱਖਰੀ, ਨਾ ਚੂੜੇ ਦੀ ਵੱਖਰੀ, ਨਾ ਨਾਈ ਦੀ ਵੱਖਰੀ, ਕਿਸੇ ਨਾ ਮੁਸਲਮਾਨ ਦੀ, ਕਿਸੇ ਦੀ ਵੀ ਧੀ ਵੱਖਰੀ ਨਹੀਂ, ਸਾਰੀਆਂ ਸਾਡੀਆਂ ਨੇ, ਇਸ ਕੁਦਰਤ ਦੀਆਂ ਨੇ। ਪਰ ਤੁਹਾਡੇ ਵਰਗੇ ਲੋਕਾਂ ਨੇ ਜਿਹੜਾ ਗੰਦ ਪਾਇਆ ਹੋਇਆ ਇੱਥੇ ਪ੍ਰਚਾਰ ਕਰਦਿਆਂ ਨੇ, ਮੈਂ ਕਹਿੰਦਾ ਜੇ ਕਿਤੇ ਇਦਾਂ ਹੋਵੇ, ਬ੍ਰਾਹਮਣਾਂ ਦੀ ਕੁੜੀ ਹੋਵੇ, ਸ਼ੂਦਰਾਂ ਦਾ ਮੁੰਡਾ ਹੋਵੇ, ਕਿਰਤ ਕਰਨ ਵਾਲਾ, ਨਾਮ ਜਪਣ ਵਾਲਾ, ਵੰਡ ਛਕਣ ਵਾਲਾ, ਤੇ ਮੈਨੂੰ ਲੱਗਦਾ ਕਿ ਜੇ ਦਿਮਾਗ ਤੋਂ ਬ੍ਰਾਹਮਣੀ ਤੇਜ਼ ਤੇ ਉਧਰੋਂ ਕਿਰਤੀ ਹੋਵੇ, ਮੈਂ ਕਹਿੰਦਾ ਇਦਾਂ ਦਾ ਮਨੁੱਖ ਬਣੂਗਾ ਉਹ। ਜੇ ਇਦਾਂ ਹੋਵੇ, ਇਦਾਂ ਦਾ ਮਨੁੱਖ ਬਣੂਗਾ। ਤੂੰ ਕਹਿੰਦਾ ਘੱਟ ਬੁੱਧੀ ਵਾਲਾ, ਤੁਹਾਡੇ ਵਰਗਿਆਂ ਨੂੰ ਚਾਰੂਗਾ ਉਹ।
ਤੁਹਾਡੇ ਵਰਗਿਆਂ ਦੇ ਨੱਥ ਪਾਊਗਾ। ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ, ਠੱਗੀਆਂ ਕਰਨ ਵਾਲੇ ਲੋਕਾਂ ਨੂੰ ਨੱਥ ਪਾਊਗਾ ਉਹ, ਜੇ ਇਦਾਂ ਹੋ ਜਵੇ ਤਾਂ। ਪਰ ਤੁਹਾਡੇ ਵਰਗੇ ਲੋਕਾਂ ਨੇ ਹੋਣ ਨਹੀਂ ਦੇਣੀ। ਤੁਸੀਂ ਜਿਹੜੇ ਇਹ ਕੰਮ ਕਰਨ ਦਾ ਕੋਸ਼ਿਸ਼ ਕਰਦਾ ਆ ਵੀ ਭਾਈ ਰੋਟੀ ਬੇਟੀ ਦੀ ਸਾਂਝ ਕਰੋ, ਤਾਂ ਤੁਹਾਡੇ ਵਰਗੇ ਲੋਕ ਧਰਮ ਦੇ ਨਾਮ ਦੇ ਉੱਤੇ ਗੁੰਡਾਗਰਦੀ ਕਰਦੇ ਆ। ਸਮਝ ਆ ਰਹੀ ਆ? ਨਾ ਤੁਸੀਂ ਲੱਕੜਾਂ ਖਾਂਦੇ ਆ, ਨਾ ਤੁਸੀਂ ਲੋਹਾ ਖਾਂਦੇ ਆ। ਤੁਸੀਂ ਵੀ ਰੋਟੀ ਖਾਂਦੇ ਆ, ਅਸੀਂ ਵੀ ਰੋਟੀ ਖਾਂਦੇ ਆ। ਸਮਝ ਲੱਗੀ? ਤੇਰੇ ਅੰਦਰ ਵੀ ਉਹੀ ਬੀਜ ਤਿਆਰ ਹੁੰਦਾ, ਸ਼ੂਦਰ ਦੇ ਅੰਦਰ ਵੀ ਉਹੀ ਤਿਆਰ ਹੁੰਦਾ, ਠੀਕ ਹੈ, ਮੁਸਲਮਾਨ ਦੇ ਵੀ ਉਹੀ ਅੰਦਰ ਤਿਆਰ ਹੁੰਦਾ, ਬ੍ਰਾਹਮਣ ਦੇ ਵੀ ਉਹੀ ਤਿਆਰ ਹੁੰਦਾ ਅੰਦਰ, ਠੀਕ ਹੈ, ਚਮਾਰ ਦੇ ਵੀ ਉਹੀ ਤਿਆਰ ਹੁੰਦਾ, ਠੀਕ ਹੈ, ਜੁਲਾਹੇ ਦੇ, ਨਾਈ ਦੇ, ਖੱਤਰੀ ਦੇ, ਠੀਕ ਹੈ, ਸਾਰਿਆਂ ਦੇ ਅੰਦਰ ਇੱਕੋ ਹੀ ਬੀਜ ਤਿਆਰ ਹੁੰਦਾ। ਪਰ ਹਾਂ, ਜਿਹੜੀਆਂ ਤੁਸੀਂ ਧੀਆਂ ਭੈਣਾਂ ਮੰਦਰਾਂ 'ਚ ਦਾਨ ਕਰਾਉਂਦੇ ਸੀ ਲੋਕਾਂ ਕੋਲੋਂ, ਵਰਨ ਵੰਡ ਦੇ ਵਿੱਚ ਲੋਕਾਂ ਨੂੰ ਲਿਆ ਕੇ, ਉੱਦਾਂ ਕਹਿੰਦੇ ਸੀ ਤੁਸੀਂ ਕੀ ਆ, ਤੁਸੀਂ ਕੀ ਆ? ਅਸੀਂ ਜੀ, ਅਸੀਂ ਤਾਂ ਜੀ ਬ੍ਰਹਮਚਾਰੀ ਆ। ਲੱਖ ਲਾਹਨਤਾਂ ਤੁਹਾਡੇ ਐਦਾਂ ਦੇ ਬ੍ਰਹਮਚਾਰੀਆਂ ਦੇ, ਜਿਨ੍ਹਾਂ ਨੇ ਇਸ ਦੇਸ਼ ਦਾ ਇਤਿਹਾਸ ਹੀ ਵਿਗਾੜ ਕੇ ਰੱਖ ਦਿੱਤਾ। ਸ਼ਰਮ ਨਹੀਂ ਆਉਂਦੀ ਗੱਲਾਂ ਕਰਦਿਆਂ ਨੂੰ ਤੁਹਾਨੂੰ? ਧਿਆਨ ਨਾਲ ਸੁਣ ਲਓ, ਬੜਾ ਕੁਝ ਲਿਖਿਆ ਹੋਇਆ ਆ। ਬੰਦੇ ਬਣ ਜਾਓ ਬੰਦੇ, ਮੈਂ ਫੇਰ ਕਹਿ ਰਿਹਾ, ਸੰਤਾਂ ਨਾਲ ਵੈਰ ਕਮਾਉਂਦੇ, ਮੈਂ ਕਿਹਾ ਬਾਰ ਬਾਰ ਕਹਿ ਰਿਹਾ ਤੁਹਾਨੂੰ, ਬੰਦੇ ਬਣ ਜਾਓ, ਠੀਕ ਹੈ।